ਇਹ ਭੁਲਾਉਣ ਦਾ ਇੱਕ ਅਭਿਆਸ ਹੈ। ਆਦਮੀ ਆਪਣੇ ਜੀਵਨ ਦੀਆਂ ਚੰਗਿਆਈਆਂ ਤੇ ਬੁਰਿਆਈਆਂ ਦੋਵਾਂ ਤੋਂ ਉੱਚਾ ਉੱਠ ਜਾਏ, ਦੋਵਾਂ ਨੂੰ ਭੁਲਾਉਂਦਾ ਜਾਏ, ਇਹ ਅਭਿਆਸ ਕਰੇ। ਨਹੀਂ ਤੇ ਆਮ ਤੌਰ ਤੇ ਚਲੋ ਬੁਰਿਆਈ ਬੰਦਾ ਛੱਡੇ, ਚੰਗੀ ਗੱਲ ਹੈ। ਬੁਰਿਆਈ ਛੱਡਦਾ ਹੈ ਤੇ ਚੰਗਿਆਈ ਕਰਦਾ ਹੈ ਤੇ ਚੰਗਿਆਈ ਨੂੰ ਚੇਤੇ ਕਰਦਾ ਰਹਿੰਦਾ ਹੈ, ਚੰਗਿਆਈ ਦਾ ਸਿਮਰਨ ਕਰਦਾ ਰਹਿੰਦਾ ਹੈ, ਚੰਗੇ ਕੰਮਾਂ ਨੂੰ ਯਾਦ ਕਰਦਾ ਰਹਿੰਦਾ ਹੈ। ਇੱਕ ਛੱਡਿਆ ਦੂਜਾ ਫੜ ਲਿਆ। ਜਾਂ ਇਉਂ ਕਹੋ, ਇੱਕ ਬੰਦੇ ਦੇ ਗਲ ਵਿੱਚ, ਪੈਰਾਂ ਵਿੱਚ, ਹੱਥਾਂ ਵਿੱਚ ਇੱਕ ਸੰਗਲ ਲੋਹੇ ਦਾ ਸੀ, ਲੋਹੇ ਦੇ ਸੰਗਲ ਨਾਲ ਉਹਦੇ ਹੱਥ ਬੱਝੇ ਹੋਏ। ਤਾਂ ਉਹਨੇ ਕਿਸੇ ਨੂੰ ਕਿਹਾ, ਕੋਲੋਂ ਕੋਈ ਨਿਕਲਿਆ, ਉਹਦੇ ਹੱਥਾਂ ਵਿੱਚ ਸੋਨੇ ਦਾ ਸੰਗਲ ਸੀ। ਤਾਂ ਜਿਹਦੇ ਹੱਥ ਲੋਹੇ ਦੇ ਸੰਗਲ ਨਾਲ ਬੱਝੇ ਸਨ, ਉਹਨੇ ਇੱਕ ਪੁਕਾਰ ਕੀਤੀ, ਕਹਿਣ ਲੱਗਾ, ਆ ਮੇਰੇ ਹੱਥੋਂ ਲੋਹੇ ਦਾ ਸੰਗਲ ਖੋਲ ਕੇ ਤੂੰ ਆਪਣੇ ਸੋਨੇ ਦੇ ਸੰਗਲ ਨਾਲ ਮੇਰੇ ਹੱਥ ਬੰਨ੍ਹ ਦੇ। ਉਹਨੇ ਕਿਹਾ ਵੀ ਇਹਦਾ ਤੈਨੂੰ ਕੀ ਲਾਭ ਹੈ? ਕਹਿਣ ਲੱਗੇ ਸੋਨੇ ਦਾ ਸੰਗਲ ਹੈ। ਕਹਿੰਦੇ ਲੋਹੇ ਤੇ ਸੋਨੇ ਵਿੱਚ ਫਰਕ ਹੋ ਸਕਦਾ, ਪਰ ਬੰਧਨ ਵਿੱਚ ਤੇ ਕੋਈ ਫਰਕ ਨਹੀਂ ਨਾ। ਜਿਵੇਂ ਲੋਹੇ ਨੇ ਬੰਨਿਆ ਉਸ ਤਰ੍ਹਾਂ ਸੋਨਾ ਬੰਨ੍ਹਦਾ ਹੈਗਾ, ਤੈਨੂੰ ਕੀ ਲਾਭ ਇਸ ਦਾ? ਬੁਰਿਆਈ ਜਿਹੜੀ ਹੈ ਲੋਹੇ ਦਾ ਸੰਗਲ ਹੈ, ਉਹ ਵੀ ਬੰਧਨ ਹੈ। ਚੰਗਿਆਈ ਕਰਨੀ ਗਲਤ ਨਹੀਂ, ਪਰ ਉਹਦੇ ਨਾਲ ਜੁੜ ਜਾਣਾ ਗਲਤ ਹੈ। ਉਹਦੇ ਨਾਲ ਆਪਣੇ ਆਪ ਨੂੰ ਦਿਨ ਰਾਤ ਉਹਦਾ ਸਿਮਰਨ ਕਰਨਾ, ਜਿਹਨੂੰ ਰਵਿਦਾਸ ਜੀ ਨੇ ਕਿਹਾ, ਹਮ ਵੱਡ ਕਬ ਕੁਲੀਨ ਹਮ ਪੰਡਿਤ ਹਮ ਜੋਗੀ ਸੰਨਿਆਸੀ, ਜੋਗੀ ਜਤੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਾ ਨਾਠੀ। ਅੰਦਰੋਂ ਇਹ ਗੱਲ ਖਤਮ ਹੀ ਨਹੀਂ ਹੁੰਦੀ, ਇਹਦਾ ਸਿਮਰਨ ਚੱਲਦਾ ਰਹਿੰਦਾ ਹੈ। ਬੰਦਾ ਰੱਬ ਦਾ ਸਿਮਰਨ ਥੋੜੀ ਕਰਦਾ, ਆਪਣਾ ਕਰਦਾ ਹੈ, ਆਪਣੀ ਵਡਿਆਈ ਦਾ ਕਰਦਾ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ, ਇਹ ਸਾਰਾ ਕੁਝ ਹੰਕਾਰ ਵਿੱਚ ਹੀ ਚੱਲਦਾ। ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਹੱਸੈ, ਹਉ ਵਿੱਚ ਰੋਵੈ, ਹਉ ਵਿੱਚ ਭਰੀਐ, ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ, ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ। ਦੋਵੇਂ ਹੀ ਫਸ ਗਏ। ਮੂਰਖ ਤੇ ਮੂਰਖ ਹੈ ਹੀ, ਸਿਆਣਾ ਵੀ ਫਸ ਗਿਆ, ਕਿਉਂਕਿ ਉਹਨੇ ਆਪਣੀ ਸਿਆਣਪ ਦਾ ਚਿੰਤਨ ਕੀਤਾ ਦਿਨ ਰਾਤ।
ਆਪਣੀ ਚੰਗਿਆਈ ਦਾ ਚਿੰਤਨ ਕੀਤਾ ਉਹਨੇ, ਸਿਮਰਨ ਕਰਦਾ ਰਿਹਾ, ਤਾਂ ਉਹਨੂੰ ਪਤਾ ਹੀ ਨਹੀਂ ਲੱਗਾ ਮੈਂ ਸਿਮਰਨ ਕਿਹਦਾ ਕਰਦਾ ਰਿਹਾ। ਆਮ ਤੌਰ ਤੇ ਧਾਰਮਿਕ ਜਗਤ ਵਿੱਚ ਜਦੋਂ ਕੋਈ ਪਰਮਾਤਮਾ ਦਾ ਨਾਮ ਜਪਦਾ ਹੈ, ਉਹਨੂੰ ਇਸ ਗੱਲ ਦਾ ਭੁਲੇਖਾ ਲੱਗ ਜਾਂਦਾ ਹੈ, ਉਹਨੂੰ ਇੱਕ ਬੜੀ ਵੱਡੀ ਗਲਤੀ ਲੱਗ ਜਾਂਦੀ। ਉਹ ਕਿਹੜੀ? ਜਦੋਂ ਉਹਨੂੰ ਜਪਦਾ ਹੈ, ਜਪਦਾ ਉਹਨੂੰ ਇਹ ਯਾਦ ਆਪਣੇ ਆਪ ਨੂੰ ਰੱਖਦਾ ਹੈ, ਯਾਦ ਆਪਣੇ ਆਪ ਨੂੰ ਕਰਦਾ, ਮੈਂ ਜਪ ਰਿਹਾ, ਮੈਂ ਜਪ ਰਿਹਾ, ਮੈਂ ਜਪ ਰਿਹਾ, ਮੈਂ ਧਿਆਨ ਲਾਉਣਾ ਹੈ, ਮੈਂ ਮਿਲਣਾ ਹੈ, ਮੇਰੀ ਅਵਸਥਾ ਬਣਨੀ ਹੈ। ਕੰਮ ਤੇ ਇਹ ਸਾਰਾ ਚੱਲਦਾ ਰਹਿੰਦਾ ਹੈ, ਫਿਰ ਹੋਵੇ ਕਿਵੇਂ? ਕਾਰਜ ਸਿੱਧ ਨਹੀਂ ਹੁੰਦਾ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਰੱਬ ਨੂੰ ਆਉਣ ਦਾ ਤੇ ਰਾਹ ਹੀ ਨਹੀਂ ਦਿੱਤਾ, ਦਰਵਾਜ਼ਾ ਤੇ ਚੰਗੀ ਤਰ੍ਹਾਂ ਬੰਦ ਕਰ ਦਿੱਤਾ, ਕਿੱਥੋਂ ਆਏਗਾ ਉਹ? ਤਾਂ ਧਾਰਮਿਕ ਜਗਤ ਦੀ ਬਹੁਤੀ ਸਾਧਨਾ ਇੱਥੇ ਭਟਕ ਜਾਂਦੀ ਹੈ। ਆਦਮੀ ਜਪਦਾ ਰੱਬ ਨੂੰ ਏ, ਸਿਮਰਨ ਆਪਣਾ ਕਰਦਾ ਰਹਿੰਦਾ, ਮੈਂ ਜਪ ਰਿਹਾ, ਉੱਥੇ ਗਲਤੀ ਹੋ ਜਾਂਦੀ ਹੈ। ਹਜ਼ੂਰ ਨੇ ਕਿਹਾ ਨਹੀਂ, ਜਿਹਨੂੰ ਜਪਣਾ ਸਿਮਰਨ ਵੀ ਉਹਦਾ ਕਰ, ਤੇ ਉਹਦਾ ਸਿਮਰਨ ਤਾਂ ਹੋਵੇਗਾ ਜੇ ਆਪਣੇ ਆਪ ਨੂੰ ਭੁੱਲੇਗਾ। ਤੇ ਆਪਣੇ ਆਪ ਨੂੰ ਭੁੱਲਣ ਦੀ, ਆਪਣੇ ਆਪ ਨੂੰ ਭੁਲਾ ਤੂੰ, ਤੂੰ ਤੇ ਆਪਣੇ ਆਪ ਨੂੰ ਯਾਦ ਰੱਖਿਆ, ਮੈਂ ਹਾਂ ਹਿੰਦੂ, ਮੈਂ ਹਾਂ ਮੁਸਲਮਾਨ, ਮੈਂ ਹਾਂ ਨਮਾਜ਼ੀ, ਮੈਂ ਹਾਂ ਪੁਜਾਰੀ, ਮੈਂ ਹਾਂ ਨਿਤਨੇਮੀ, ਮੈਂ ਹਾਂ ਅਭਿਆਸੀ, ਮੈਂ ਹਾਂ ਫਲਾਣੇ ਜਥੇ ਦਾ, ਮੈਂ ਇਸ ਤਰ੍ਹਾਂ ਕਰਨਾ, ਮੈਂ ਇਸ ਢੰਗ ਨਾਲ ਕਰਨਾ। ਇਹ ਨਹੀਂ ਭੁੱਲਦੀ ਗੱਲ। ਤੇ ਜਿੰਨਾ ਚਿਰ ਇਹ ਨਾ ਭੁੱਲੀ, ਅੰਦਰੋਂ ਉਹ ਗੱਲ ਬਾਹਰ ਨਹੀਂ ਆਉਂਦੀ ਜਿਹਨੇ ਅੱਗੇ ਜੁੜਨਾ। ਇਸ ਕਰਕੇ ਇੱਕ ਬਿਰਤੀ ਹੈ ਆਪਣੇ ਨਾਮ ਨੂੰ ਵੀ ਭੁੱਲ ਜਾਣਾ, ਆਪਣੇ ਆਪ ਨੂੰ ਭੁੱਲ ਜਾਣਾ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਮੇਰੀ ਤੈਨੂੰ ਨਮਸਕਾਰ ਹੈ। ਕਿਸ ਨੂੰ? ਕਹਿੰਦੇ ਨਮਸਤੰ ਨਿਰਨਾਮੇ, ਤੈਨੂੰ ਤੇ ਆਪਣਾ ਨਾਮ ਵੀ ਚੇਤੇ ਨਹੀਂ ਰਹਿੰਦਾ ਵੀ ਲੋਕ ਮੈਨੂੰ ਰੱਬ ਕਹਿੰਦੇ ਨੇ। ਕਿੰਨੀ ਵੱਡੀ ਪਾਵਰ ਹੈ ਉਹਦੇ ਕੋਲ, ਕਿੰਨੀ ਵੱਡੀ ਸ਼ਕਤੀ ਹੈ, ਕਿੰਨੀ ਵੱਡੀ ਉਹਦੇ ਵਿੱਚ ਕਲਾ ਹੈ। ਇੰਨਾ ਕੁਝ ਹੁੰਦਿਆਂ ਵੀ ਉਹ ਆਪਣੀ ਸਾਰੀ ਚੰਗਿਆਈ ਨੂੰ ਚੇਤੇ ਵਿੱਚ ਨਹੀਂ ਲਿਆਉਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ।